ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ 1 ਵੱਜ ਗਿਆ ਟਾਈਮ, ਆਪਾਂ ਘਰੋਂ ਰੋਟੀ ਪਾਣੀ ਖਾ ਆਂਦਾ ਤੇ ਹੁਣ ਚੱਲੀਏ ਕੰਮ ਤੇ। ਅੱਜ 4 ਵਜੇ ਛੁੱਟੀ ਕਰ ਲੈਣੀ ਆਪਾਂ 1 ਘੰਟਾ ਪਹਿਲਾਂ, ਕਿਉਂਕਿ ਵੀਰ ਦੇ ਸਕੂਲ ਜਾਣਾ ਆ ਤੇ ਉਹਦੀ ਅਪੁਆਇੰਟਮੈਂਟ ਉੱਥੇ ਮੈਡਮਾਂ ਨੇ ਦੱਸਣਾ ਜਿੱਦਾਂ। ਤੇ ਆਪਾਂ ਹੁਣ 3 ਘੰਟੇ ਲਾਵਾਂਗੇ ਤੇ ਬਾਅਦ ਚ ਫਿਰ ਘਰੋਂ ਨਹਾ ਧੋ ਕੇ ਉਹਦੀ ਕਲਾਸ ਲਾਉਣ ਜਾਵਾਂਗੇ। ਤੇ ਵਲੌਗ ਨੂੰ ਕੰਟੀਨਿਊ ਕਰਦੇ ਹਾਂ ਆਪਾਂ। ਲਓ ਜੀ, ਛੁੱਟੀ ਆਪਾਂ ਕਰ ਲਈ 1 ਘੰਟਾ ਪਹਿਲਾਂ, 4 ਵੱਜ ਗਿਆ। ਹੁਣ ਘਰੇ ਜਾਵਾਂਗੇ ਨਹਾ ਧੋ ਕੇ, ਫਿਰ ਗੁਰਪ੍ਰੀਤ ਨੂੰ ਨਾਲ ਲੈ ਕੇ ਤੇ ਆਪਾਂ ਜਾਵਾਂਗੇ ਵੀਰ ਦੀ ਕਲਾਸ। ਤੇ ਵੀਰ ਦੀ ਮੈਡਮ ਨੇ ਸੱਦਿਆ ਤੇ ਮੀਟਿੰਗ ਕਰਨੀ ਉਹਨੇ, ਕਿਉਂਕਿ ਛੁੱਟੀਆਂ ਹੋਣ ਵਾਲੀਆਂ ਹੁਣ, 6-7 ਤਰੀਕ ਨੂੰ ਛੁੱਟੀਆਂ ਹੋ ਜਾਣੀਆਂ, ਫਿਰ ਉਸ ਤੋਂ ਬਾਅਦ 'ਚ ਬੰਦ ਆ ਸਕੂਲ। ਤੇ ਅੱਜ ਗਰਮੀ ਵੀ ਬਹੁਤ ਹੈ, 25-26 ਡਿਗਰੀ ਦੱਸਦਾ। ਕੱਲ੍ਹ ਮੀਂਹ ਬਹੁਤ ਆਇਆ, ਕੱਲ੍ਹ 3, 3:30, 4 ਵਜੇ ਦੇ ਇੰਨਾ ਮੀਂਹ ਆਇਆ ਕਿਤੇ ਪਾਣੀ ਪਾਣੀ ਹੋ ਗਿਆ। ਤੇ ਨਾਲ ਦੇ ਪਿੰਡ ਤਾਈਬੋ ਤਾਂ ਥੱਲੇ ਗਰਾਜਾਂ 'ਚ ਪਾਣੀ ਆ ਗਿਆ, ਉਹਨਾਂ ਦਾ ਸਮਾਨ ਸਾਰਾ ਖਰਾਬ ਹੋ ਗਿਆ। ਤੇ ਜਿਹੜੇ ਅੱਗ ਬੁਝਾਉਣ ਵਾਲੇ ਉਹ ਸੱਦੇ ਸੀ ਉਹਨੀ। ਤੇ ਬੁੜੀਆਂ ਇੱਥੇ ਬਾਹਰ, ਕੱਲ੍ਹ ਮੈਂ ਉੱਧਰ ਨੂੰ ਗਿਆ ਸੀ ਤੇ ਬੁੜੀਆਂ ਨਾਲ ਬਾਹਰ ਖੜੀਆਂ ਸੀ ਸਾਰੇ, ਕਿਉਂਕਿ ਘਰ ਖਾਲੀ ਕਰਤਾ ਉਹਨੀ, ਤੇ ਰੋ ਰਹੀਆਂ ਸੀਗੀਆਂ, ਮੈਂ ਦੇਖਿਆ। ਤੇ ਇੱਦਾਂ ਪਾਣੀ ਆ ਜਾਂਦਾ ਬਹੁਤ, ਮੀਂਹ ਵੀ ਜ਼ੋਰ ਨਾਲ ਇੰਨਾ ਪਿਆ ਪਹਾੜਾਂ 'ਚ, ਇੱਥੇ ਇੱਦਾਂ ਹੀ ਆ, ਮੀਂਹ ਬਹੁਤ ਜ਼ੋਰ ਨਾਲ ਪਿਆ ਕੱਲ੍ਹ, ਪਾਣੀ ਪਾਣੀ ਹੋ ਗਿਆ। ਤੇ ਅੱਜ ਗਰਮੀ ਬਹੁਤ ਆ, ਅੱਜ 25-26 ਡਿਗਰੀ ਆ। ਚਲੋ ਮਿਲਦੇ ਤੁਹਾਨੂੰ ਘਰ ਜਾ ਕੇ। ਲੋ ਜੀ, ਨਹਾ ਕੇ ਹੁਣ ਆਪਾਂ ਰੈਡੀ ਸ਼ੈਡੀ ਹੋ ਗਏ, ਹੁਣ ਚੱਲੀਏ ਵੀਰ ਨੂੰ ਲੈਣ। ਤੇ ਅੱਧੇ ਘੰਟੇ ਦੀ ਮੀਟਿੰਗ ਆ ਤੇ ਵੀਰ ਨੂੰ ਵੀ ਨਾਲ ਲਿਆਉਣਾ ਆਪਾਂ। ਚੱਲਦੇ ਹੁਣ, ਮਿਲਦੇ ਉੱਥੇ ਜਾ ਕੇ ਤੁਹਾਨੂੰ। ਲਓ ਵੀ ਚੱਲੀਏ ਹੁਣ, ਗਰਮੀ ਬਹੁਤ ਹੋ ਗਈ। ਇੱਥੋਂ 2.5 ਕਿਲੋਮੀਟਰ ਦਾ ਰਾਹ ਆ, ਹੋਰ ਪਿੰਡ ਆ ਲਾਗੇ ਜਿਹੜਾ, ਉੱਥੇ ਜਾਣਾ ਆਪਾਂ।
ਸ਼ਾਮ ਨੂੰ ਤਾਂ ਛੁੱਟੀ ਵੀ ਹੋ ਗਈ ਹੋਣੀ।
ਹੈਂ?
ਸ਼ਾਮ ਨੂੰ ਛੁੱਟੀ।
ਹਾਂ, ਬਸ 32 ਮਿੰਟ ਹੋ ਗਏ, 5 ਮਿੰਟ ਲੱਗਣੇ ਜਾਣ ਨੂੰ।
ਲਓ ਵੀ ਵੀਰ ਨੂੰ ਲਿਆਂਦਾ ਆਪਾਂ, ਉਹਨੇ 15 ਕੁ ਮਿੰਟ ਹੀ ਲਾਏ ਬਸ। ਕਹਿੰਦੇ ਬਰਾਵੋ ਆ, ਹੁਣ ਛੁੱਟੀਆਂ ਹੋ ਜਾਣੀਆਂ। ਤੇ ਸਾਰੀ ਕਲਾਸ 'ਚ ਕਹਿੰਦੇ ਪਹਿਲੇ ਨੰਬਰ ਤੇ ਆ ਨਾ ਵੀਰ। ਵੀਰ, ਇੱਧਰ ਸਤਿ ਸ੍ਰੀ ਅਕਾਲ ਕਰ।
ਸਤਿ ਸ਼੍ਰੀ ਅਕਾਲ।
ਉਹ ਬੱਸਾਂ ਚੱਲ ਗਈਆਂ ਤੇ ਰੋਣ ਲੱਗ ਪਿਆ, ਕਹਿੰਦਾ ਮੈਂ ਇਕੱਲਾ ਰਹਿ ਗਿਆ ਖਰੇ। ਉਹ ਸ਼ਾਨ ਚੱਲ ਗਿਆ ਨਾ ਬੱਸ 'ਚ, ਤੇ ਜਦੋਂ ਆਏ ਇਹ ਰੋਂਦਾ ਸੀਗਾ ਮੈਡਮਾਂ ਦੇ ਕੋਲ ਖੜਾ। ਤੇ ਜਦੋਂ ਆਏ ਫੇਰ ਹੋ ਗਿਆ ਸਹੀ। ਕਹਿੰਦੇ ਬਹੁਤ ਬਰਾਵੋ ਆ, ਦਿਮਾਗ ਬਹੁਤ ਆ ਇਹਦਾ। Vero ਵੀਰ? Bravo.
ਮੈਂ ਪੜਾਕੂ ਆ ਵੇ।
ਮੈਡਮ ਇਹਦੀ ਕਹਿੰਦੀ ਜੇ ਜਿਹੜੇ ਦੂਜੇ ਨਿਆਣੇ ਗਲਤੀ ਕਰਦੇ ਆ।
ਹਾਂ। ਤੇ ਆ ਦੇਖ, ਆਹ ਮੁੰਡਾ ਗੁਰਵੀਰ ਨਾਲ ਹੀ ਪੜ੍ਹਦਾ ਆਉਂਦੇ, ਦੇਖਦਾ ਗੁਰਵੀਰ।
ਹਾਂ।
ਗੁਰਵੀਰ ਦਾ ਦੋਸਤ ਆ।
ਤੇ ਦੂਜਿਆਂ ਦੀ ਗਲਤੀ ਆਣ ਕੇ ਮੈਡਮਾਂ ਨੂੰ ਦੱਸਦਾ ਵੀ ਉਹ ਗਲਤ ਕਰ ਰਿਹਾ, ਦੇਖ ਲੈ।
ਦਿਮਾਗ ਮੈਡਮ ਕਹਿੰਦੀ ਬਹੁਤ ਹੈ ਨਾ।
ਇੰਨਾ ਦਿਮਾਗ ਆ ਕਹਿੰਦੇ।
ਹਜੇ ਵੀ
ਤੇ ਹੁਣ ਵੱਡੇ ਨਿਆਣਿਆਂ ਨੂੰ ਵੀ ਖੇਡਦਾ, ਅੱਗੇ ਨਹੀਂ ਖੇਡਦਾ ਹੁੰਦਾ ਸੀ।
ਸ਼ਾਨ ਹੋਣਾਂ ਕਰਕੇ ਚੱਲ ਜਾਂਦਾ ਇਹ, ਸ਼ਾਨ ਤੇ ਜੋਬਨ ਕਰਕੇ ਚੱਲਦਾ।
ਸ਼ਾਨ ਨੂੰ ਵੀ ਲੱਭਦਾ ਹੁਣ। ਤੇ ਆਪ ਹੀ ਲਿਖ ਲੈਂਦਾ ਸਕਰੀਨ, ਬਾਬੂ ਵੀ ਲਿਖ ਲੈਂਦਾ, ਸਾਰਾ ਕੁਛ ਹੀ। ਤਿੰਨ ਮੈਡਮਾਂ ਸੀ ਮੂਹਰੇ।
ਆ ਦੇ ਵੀਰੇ ਤੇਰੇ ਮੀਕੋ। ਵੀਰ ਨਾਲ ਹੀ ਆਏ ਪੜ੍ਹਦੇ।
Ciao.
ਆ ਕਲਾਸ ਲਾਉਣ ਆਉਂਦਾ ਸੱਚ ਮੁੰਡਾ ਉਹੀ ਆ ਹਨਾ। ਗੁਰਵੀਰ, ਆ ਮੀਕੋ ਤੇਰੇ।
ਵੀਰ ਤੇਰਾ ਮੀਕੋ?
ਚਾਓ ਕਰ ਦੇ।
ਚਾਓ।
ਇਹੀ ਭਾਈ ਤੈਨੂੰ ਕਹਿੰਦਾ ਸੀ ਕਿ ਛੱਡਿਆ ਨਾ।
ਆਹੋ, ਇਹਨੂੰ ਛੱਡ।
ਚਾਓ।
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 ਕਹਿੰਦਾ ਫਰੈਂਡਸ ਘਰ ਚੱਲਾਂ ਮੈਂ।
ਹਾਂ। ਚੱਲੀਏ ਵੀਰ, ਕਾ ਜਾ। ਵੀਰ ਥੱਕ ਵੀ ਗਿਆ, ਅੱਜ ਜਿਮਨਾਸਟਿਕ ਕੀਤੀ ਹੈ ਨਾ।
ਜ਼ਿਆਦਾ ਕੀਤੀ ਉਹ ਕਹਿੰਦੇ ਨਾ। ਵੀ ਗੱਲ ਸਾਰੀ ਕਹਿੰਦੇ ਵੱਧ ਕਰਦਾ ਹੈ।
ਆ ਇੱਥੋਂ ਬੰਦ ਕੀਤਾ ਰਾਹ।
ਬੰਦ ਹੈ। ਮੈਡਮਾਂ ਨੇ ਉਹ ਫੋਨ ਜਿਹਾ ਦਿਖਾਉਣਾ ਸੀਗਾ। ਕੀ ਪਤਾ ਕਿਤੇ।
ਤੇ ਵੀਰ ਨੇ, ਮੈਡਮ ਦੱਸਦੀ ਸੀ, ਕਹਿੰਦੀ ਜਦੋਂ ਸ਼ਾਮ ਨੂੰ ਇਹਨੂੰ ਜਾਣ ਲੱਗੇ, ਇਹ ਮੈਡਲ ਕਹਿੰਦੀ ਆਪ ਹੀ ਗਲ 'ਚ ਪਾ ਲਿਆ, ਕਹਿੰਦਾ ਮੈਂ ਮੀਤੋ ਹੋ ਗਿਆ।
ਉਦਾਂ ਕਹਿੰਦੀ ਆ ਬਰਾਵੋ ਆ, ਪੜ੍ਹਦਾ ਵੀ ਆ।
ਹਾਂ, ਅੱਗੇ ਨਾਲ ਤਾਂ ਬਹੁਤ ਫਰਕ ਹੈ।
ਗਿਣਤੀ ਆਉਂਦੀ ਕਿੱਥੇ ਤੇ 20 ਤੇ ਕਹਿੰਦੀ?
20 ਤੇ ਗਿਣਤੀਆਂ ਕਰ ਲੈਂਦਾ ਆਪ ਹੀ। Vero ਵੀਰ?
ਵੀਰਾ ਵਿਚਾਰਾ ਤਾਂ ਰੋਣ ਲੱਗ ਗਿਆ।
ਹੁਣ ਥੱਕਿਆ ਆਇਆ ਕਰਕੇ ਸਵੇਰ ਦਾ ਉੱਠਿਆ, ਹੁਣ ਦੇਖ ਲਓ ਟਾਈਮ ਵੀ 5 ਵੱਜ ਗਏ। ਜਿਮਨਾਸਟਿਕ ਕੀਤੀ ਅੱਜ ਤਾਂ ਥੱਕਿਆ।
ਭੱਜਿਆ ਜ਼ਿਆਦਾ ਉਹ ਕਹਿੰਦੇ ਆ।
ਭੱਜਿਆ ਬਹੁਤ ਆ। ਵੀ stanco? ਚੱਲ ਕੋਈ ਨਹੀਂ, ਹੁਣ ਘਰੇ ਜਾ ਕੇ ਰੈਸਟ
ਘਰ ਜਾ ਕੇ ਦੇਖੀਦਾ, ਫੋਨ ਦੇਣਾ stanco, ਇਹਦਾ ਕਿਤੇ ਕੱਟ ਜਾਣਾ ਇੱਧਰ ਉੱਧਰ ਹੋ ਜਾਣਾ ਇਹਨੇ।
ਘਰੇ ਜਾ ਕੇ ਵੀ ਇਹ ਟੱਪਣਾ ਹਲੇ ਜਾ ਕੇ। ਇਹ ਥੱਕਦਾ ਨਹੀਂ ਇੰਨੀ ਛੇਤੀ। ਵੀਰ ਬਹਿ ਗਿਆ ਆਣ ਕੇ ਹੁਣ ਥੱਕ। ਵੀ stanco?
Sì.
ਚੱਲ ਰੈਸਟ ਕਰ ਲੈ ਕੋਈ।
ਤੇ ਆਪਣਾ ਮੈਚ ਕੱਲ੍ਹ ਨੂੰ ਆ ਪੰਜਾਬ ਦਾ ਬੈਂਗਲੌਰ ਨਾਲ, ਤੇ ਜਿਹੜੀ ਜਿੱਤੀ ਟੀਮ ਉਹ ਸਿੱਧੀ ਫਾਈਨਲ 'ਚ ਜਾਊਗੀ, ਤੇ ਜਿਹੜੀ ਹਾਰ ਗਈ ਉਹਦਾ ਫੇਰ ਜਿਹੜਾ ਤੀਜੇ ਚੌਥੇ ਨੰਬਰ ਦਾ ਪੈਣਾ ਮੈਚ ਮੁੰਬਈ ਤੇ ਗੁਜਰਾਤ ਟਾਈਟਨ, ਉਹਨਾਂ 'ਚ ਜਿਹੜੀ ਆਊਗੀ ਫਿਰ ਦੁਬਾਰਾ ਉਹਨਾਂ ਦਾ ਪੈਣਾ, ਤੇ ਉਹਨਾਂ 'ਚ ਜਿਹੜੀ ਜਿੱਤੀ ਉਹ ਫਾਈਨਲ 'ਚ ਜਾਊਗੀ। ਯਾਨੀ ਕਿ ਕੱਲ੍ਹ ਨੂੰ ਇੱਕ ਚਾਂਸ ਹੈਗਾ ਆਪਣੇ ਕੋਲ, ਜੇ ਹਾਰ ਵੀ ਜਾਂਦੀ ਆ। ਚਲੋ ਉੱਦਾਂ ਤੇ ਜਿੱਤੇ ਸਿੱਧਾ ਸੈਮੀ ਫਾਈਨਲ 'ਚ ਜਾਵਾਂਗੇ। ਬਾਕੀ ਦੇਖਦੇ ਹਾਂ ਹੁਣ ਕੱਲ੍ਹ ਨੂੰ ਕਿੱਦਾਂ ਖੇਡਦੇ ਆ। ਆ ਸ਼ਾਨੀ, ਸ਼ਾਨੀ ਵੀ ਆ ਗਿਆ। ਸ਼ਾਨੀ ਪਹਿਲਾਂ ਆ ਗਿਆ। ਵੀਰ ਰੋਂਦਾ ਸੀ?
ਵੀਰ ਰੋਂਦਾ ਸੀ।
ਕਹਿੰਦਾ ਮੈਂ ਵੀ ਜਾਣਾ ਹੈ।
ਏਦਾਂ ਵੀ ਕਹਿੰਦਾ ਸੀ।
ਕੀ?
ਏਦਾਂ ਕਹਿੰਦਾ ਸੀ।
ਕੀ?
ਹਾਂ, ਮੈਨੂੰ ਕਾਹਤੇ ਨਹੀਂ ਲਿਆ।
ਬੱਸ ਵਿੱਚ ਬਿਠਾ ਲਓ।
ਬੱਸ ਤੇ ਕਾਹਤੋਂ ਨਹੀਂ ਮੈਨੂੰ ਬਿਠਾਇਆ।
ਹਾਂ, ਇਹ ਕਹਿੰਦਾ ਖਰੇ ਮੈਂ ਸਕੂਲੇ ਛੱਡ ਜਾਣਾ ਇਹਨੂੰ।
ਏਦਾਂ ਲੱਗਦਾ ਸੀ ਉਹਨੂੰ।
ਹਾਂ।
I want pizza.
ਖਾ ਲਈ ਪੀਜ਼ਾ।
Mama, I want pizza.
ਹੁਣ ਪੀਜ਼ਾ ਆਰਡਰ ਕਰਕੇ ਆਏ ਆ ਤੇ ਹੁਣ ਕਹਿੰਦਾ ਪੀਜ਼ਾ ਖਾਣਾ। ਹੁਣ ਲਿਆਵਾਂਗੇ ਮਾਮੇ ਹੁਣਾਂ ਦਾ। ਹੋਰ ਸ਼ਾਨੀ, ਕਿੱਦਾਂ ਸਕੂਲ ਅੱਜ ਰਿਹਾ? ਗਰਮੀ ਬਹੁਤ ਸੀ ਨਾ।
ਗਰਮੀ।
ਜਿਮਨਾਸਟਿਕ ਕੀਤੀ ਅੱਜ?
ਹਾਂ, ਜਿਮਨਾਸਟਿਕ ਕੀਤਾ।
ਹਾਂ, ਵੀਰ ਨੇ ਵੀ, ਮੈਡਮ ਦੱਸਦੀ ਸੀ ਕਹਿੰਦੀ ਜਿਮਨਾਸਟਿਕ ਨਹੀਂ ਕੀਤੀ, ਸਟੰਗ ਹੋਇਆ ਹੋਇਆ।
ਗਰਮੀ ਬਹੁਤ ਲੱਗੀ ਸੀ।
ਅੱਜ ਗਰਮੀ ਹੋ ਗਈ, ਦੇਖ ਲਾ, ਕੱਲ੍ਹ ਮੀਂਹ ਪੈਂਦਾ ਸੀ। ਹੋਰ ਠੀਕ ਠਾਕ?
ਠੀਕ ਆ।
ਚਲੋ। ਤੇ ਸ਼ਾਨੂ ਹੁਣਾਂ ਨੂੰ ਹੋ ਜਾਣੀ ਛੁੱਟੀਆਂ 6 ਜੂਨ ਨੂੰ, ਤੇ 3.5 ਮਹੀਨੇ ਦੀਆਂ ਛੁੱਟੀਆਂ ਇਹਨਾਂ ਨੂੰ, ਫੇਰ ਨਹੀਂ ਜਾਣਾ 15 ਸਤੰਬਰ ਨੂੰ। ਦੇਖ ਲਓ ਕਿੰਨੀਆਂ, 90, 100 ਛੁੱਟੀਆਂ ਹੋ ਜਾਂਦੀਆਂ। ਨਹੀਂ, ਨਹੀਂ, 100 ਬਣਦੀਆਂ। 3 ਮਹੀਨੇ ਦੇ ਲਾ ਕੇ ਦੇਖ ਲਾ, 100 ਕੁ ਬਣਦੀਆਂ ਇੰਨੀਆਂ ਕੁ। ਇੰਨੀਆਂ ਛੁੱਟੀਆਂ ਇੰਡੀਆ ਨਿਆਣਿਆਂ ਨੂੰ ਕਰ ਦੇਣਾ ਤਾਂ ਔਖਾ। ਤੇ ਨਹੀਂ ਹੁਣ ਘਰੇ ਇੱਥੇ ਫਿਰ ਚੀਕ ਚਿਹਾੜਾ ਪਾਉਣਗੇ, ਹਨਾ ਸ਼ਾਨੀ? ਹੁਣ ਘਰੇ ਚੀਕ ਚਿਹਾੜਾ ਪਾਉਣਗੇ। ਮੌਜਾਂ ਹੁਣ। ਹੁਣ ਜਾਣਾ ਜਦੋਂ ਸਿਆਲ ਸ਼ੁਰੂ ਹੋ ਗਿਆ ਉਦੋਂ ਜਾਣਾ। ਬਹੁਤ ਛੁੱਟੀਆਂ ਕਰਦੇ ਇੱਥੇ।
ਵਧੀਆ ਗਰਮੀਆਂ ਗਰਮੀਆਂ ਕਰ।
ਪਰ ਏਦਾਂ ਪੜ੍ਹਾਈ ਵੀ ਵਧੀਆ, ਪਰ ਆਹ ਛੁੱਟੀਆਂ ਬਹੁਤ ਕਰਦੇ ਆ ਇੱਥੇ। ਹੈਂ? 3 mesi, 3.5, 3.5 mesi। 15 ਸਤੰਬਰ ਨੂੰ ਜਾਣਾ ਜਾ ਕੇ। ਦੇਖ ਲਾ, ਸਤੰਬਰ ਹਲੇ ਕਦੋਂ ਆਉਣਾ, ਉਦੋਂ ਸਿਆਲ ਆ ਜਾਣੇ ਦੁਬਾਰਾ।
Giugno, giugno, luglio, agosto. Oh, tanto ਆ।
ਹਾਂ।
90 Giugno? No, di più.
100 giorni ਬਣ ਜਾਂਦਾ più o meno। ਤੇ ਸਾਨੂੰ ਹੈਗੀ ਸੋਮਵਾਰ ਦੀ ਛੁੱਟੀ, ਨਾਲ ਸ਼ਨੀ ਐਤਵਾਰ ਦੀ ਹੈਗੀ ਆ, ਤਿੰਨ ਛੁੱਟੀਆਂ ਹੋ ਗਈਆਂ। ਤੇ ਕੱਲ੍ਹ ਨੂੰ ਜਾਣਾ ਕੰਮ ਤੇ, ਪਰਸੋਂ ਨੂੰ ਸ਼ੁੱਕਰਵਾਰ। ਤੇ ਰਿਪਬਲਿਕ ਡੇ ਆ ਇੱਥੇ ਮੇਰੇ ਹਿਸਾਬ ਨਾਲ ਇਟਲੀ ਦਾ ਜਿਹੜਾ ਗਣਤੰਤਰ ਦਿਵਸ ਉਹ ਹੀ ਆ ਮੇਰੇ ਹਿਸਾਬ ਨਾਲ, ਤੇ ਉਹਦੀ ਛੁੱਟੀ ਆ। ਤੇ ਚਲੋ ਮਿਲਦੇ ਹਾਂ ਹੁਣ ਤੁਹਾਨੂੰ ਅਗਲੇ ਬਲੌਗ ਦੇ ਵਿੱਚ।
ਆਰੇ ਗਲਾਸੀ ਲੈ ਲਾ।
ਐਂਡ ਕਰਦੇ ਇੱਥੇ ਬਲੌਗ ਦਾ। ਤੇ ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ। ਸ਼ਾਨ ਚਾਓ ਕਰਦੇ।
Ciao.
ਚਲੋ ਹੁਣ domani ਕੱਲ੍ਹ ਵੀ ਸੱਚ lungo ਡੇ ਹੈ ਨਾ?
Yeah, ਬਾਅਦ 'ਚੋਂ short.
ਬਾਅਦ ਸ਼ਾਰਟ, ਫਿਰ ਛੁੱਟੀਆਂ।
ਦੋ ਛੁੱਟੀਆਂ।
ਤਿੰਨ ਛੁੱਟੀਆਂ।
Ah, io che lunedì ਵੀ ਹੈਗਾ।
ਆ lunedì, ਬਾਅਦ ਚ 7 ਤਰੀਕ ਨੂੰ ਛੁੱਟੀਆਂ ਹੈ ਨਾ, 6 ਨੂੰ ਛੁੱਟੀਆਂ।
ਹਾਂ।
ਫੇਰ ਐਸ਼ ਕਰਨਗੇ ਪੂਰੀ।
ਲੱਗੇ ਨਹੀਂ ਇਸ ਤਰ੍ਹਾਂ।
ਹਨਾ?
ਹੈਂ?
ਫੇਰ ਐਸ਼ ਕਰਾਂਗੇ ਪੂਰੀ, ਹਨਾ?
ਬਾਅਦ 'ਚੋਂ giugno, luglio ਤੇ ਇੰਡੀਆ ਜਾਓਗੇ ਹਨਾ?
ਇੰਡੀਆ ਦੇਖਦੇ ਕਦੋਂ ਜਾਣਾ।
Giugno.
ਹਾਂ, ਕੋਈ ਨਹੀਂ, ਓਕੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।